ਗੱਲਬਾਤ ਅਹੀਂ ਹੋਣ ਆਏ ਆ ਸਾਡਾ ਭਰਾ ਸੀ ਤੇ ਜਦੋਂ ਆਏ ਆ ਨੂੰ ਦੱਸਿਆ ਇੱਥੇ ਜਿਹੜੇ ਮੌਕੇ ਤੇ ਬੰਦੇ ਸਾਡੇ ਰਿਸਕ ਪਿੰਡੋਂ ਆ ਪਟਕਾਣਿਆਂ ਦਾ ਬਾਬਾ ਸੀ ਉਹਨਾਂ ਦਾ ਦੱਸਿਆ ਵੀ ਗੱਡੀ ਆਣ ਕੇ ਇਧਰੋਂ ਇਹ ਗਰਦਾਸ ਪਟਾਉਣੇ ਤੇ ਜਾਂਦੇ ਸੀ ਰੋਂਗ ਸਾਈਡ ਉਹਨੇ ਗੱਡੀ ਮਾਰੀ ਆ ਮਾਰ ਕੇ ਤੇ ਆਪ ਮੌਕੇ ਤੋਂ ਫਰਾਰ ਹੋ ਗਿਆ ਵਾ ਮੁੰਡੇ ਦੀ ਮੌਕੇ ਤੇ ਡੈਥ ਹੋ ਗਈ ਆ ਜਨਾਨੀ ਵੀ ਸੀਰੀਅਸ ਤੇ ਛੋਟੀ ਬੱਚੀ ਆ 14-15 ਸਾਲ ਦੀ ਤੇ ਦੋਵੇਂ ਲੱਤਾਂ ਟੁੱਟ ਗਈਆਂ ਨੇ ਹੁਣ ਇੱਕ ਤੇ ਸਰਕਾਰੀ ਹਸਪਤਾਲ ਲਿਆ ਗਏ ਤੇ ਹੁਣ ਦੂਜੇ ਨੂੰ ਮਗਰ ਚੱਲੇ ਆ ਬੇੜੀ ਦੇ ਤੇ ਜਨਾਨੀ ਦੇ ਵੀ ਕਿੱਥੇ ਆ ਮਨਮੀਤ ਸਿੰਘ ਆ ਤੇ ਕੀ ਲੱਗਦੀ ਤੇ ਮੇਰਾ ਬਰਦਰ ਹੀ ਲੱਗਦਾ ਸਾਡੇ ਕੋਲ ਰਹਿੰਦੇ ਨੇ ਬਾਬਾ ਗਰੀਬ ਦਾ ਡੇਰਾ ਵਾਡਾ ਤੇ گاؤں 사ਲਾ ਜੇ ਨਾਲ ਸਾਡੇ ਡੇਰੇ ਤੇ ਰਹਿੰਦੇ ਨੇ ਹਾਂਜੀ ਸੋਨੂ ਨਾ ਆ ਕਿਧਰੋਂ ਆ ਰਹੇ ਇਹ ਡੇਰਾ ਬੱਦਨਾ ਨਿਕੋਂ ਆ ਰਹੇ ਕੋਣ ਕੋਣ ਹੀ ਹੈ ਨਾ ਇਹਨਾਂ ਦੀ ਵਾਈਫ ਵੀ ਤੇ ਇੱਕ ਇਹਨਾਂ ਦੀ ਲੜਕੀ ਤੇ ਕੀ ਪਤਾ ਲੱਗਿਆ ਤੁਹਾਨੂੰ ਜੇ ਫਿਰ ਇੱਥੇ ਆਏ ਉਹੀ ਪਤਾ ਲੱਗਿਆ ਪਤਾ ਕੀ ਭਈ ਜੀ ਉਹ ਕਾਰ ਵਾਲੇ ਦਾ ਕਸੂਰ ਆ ਕਾਰ ਵਾਲੇ ਨੇ ਬਹੁਤ ਸਪੀਡ ਚ ਆਇਆ ਸੀ ਉਹਨੇ ਮਿੱਟ ਮਾਰਦੀ ਗੱਡੀ ਨਾਲ ਦੇ ਤੇ ਜਿਹੜੇ ਨਾਲ ਹੀ ਇਹਨਾਂ ਦੇ 22 ਉਹਨਾਂ ਤੇ ਵੱਜੀ ਉਹਨਾਂ ਦੇ ਵੀ ਛਟਾਂ ਲਗੀਆਂ ਨੇ ਭਾਈ 22 ਤੇ ਵੀ ਲੱਗੀਆਂ ਹਾਂਜੀ ਮੇਰਾ ਨਾਮ ਕਿਸ਼ੋਰ ਐਸਐਸ ਕਿਸ਼ੋਰ ਕੁਮਾਰ ਜੇ ਮੈਕਸੀਡੈਂਟ ਦੀ ਥਾਂ ਤੇ ਪਹੁੰਚਿਆ ਮਨੂੰ ਐਸਐਸ ਫੋਰਸ ਵਾਲੀ ਐਸਐਸ ਗੱਡੀ ਆ ਨਾ ਕਿਹੜੀ ਲੱਗੀ ਦੇ ਰਸ ਰੋਡ ਤੇ ਉਹਨੇ ਮੈਨੂੰ ਸੂਚਨਾ ਦਿੱਤੀ ਆ ਧਿਆਨ ਕੇ ਮੈਂ ਪਤਾ ਕੀਤਾ ਸੋਨੂ ਸਨ ਆਫ ਚਿਮਨ ਲਾਲ ਚਿਮਨ ਸਿੰਘ ਮਸਰਾਲੇ ਤੋਂ ਆ ਰਿਹਾ ਸੀ ਡੇਰਾ ਡੇਰੇ ਬਾਬੇ ਨਾਨਕ ਤੋਂ ਆ ਰਿਹਾ ਸੀ ਤੇ ਗੱਡੀ ਕਿਹੜੀ ਦੂਸਰੀ ਗੱਡੀ ਆ ਉਹ ਅਮਗਰਦਾਪੁਰ ਤੋਂ ਤੇਜ਼ ਸਪੀਡ ਤੇ ਆ ਰਹੀ ਸੀ ਜੋ ਕਿ ਉਹਨਾਂ ਦੋਨਾਂ ਦਾ ਐਕਸੀਡੈਂਟ ਹੋ ਗਿਆ ਤੇ ਯਾਨੀ ਕਿ ਸੋਨੂ ਸਨ ਆਫ ਚਿਮਨ ਸਿੰਘ ਦੀ ਡੈਥ ਹੋ ਗਈ ਆ ਤੇ ਉਹਦੀ ਮਿਸੇਜ ਨਾਲ ਹੀ ਉਹਦੀ ਬੇਟੀ ਵੀ ਨਾਲ ਹੀ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਵਾ ਤੇ ਅਗਲੀ ਹੁਣ ਬੰਦੀ ਕਾਰਵਾਈ ਆਹੀ ਜੋ ਵੀ ਬਣੇਗੀ ਕਾਰਵਾਈ ਆਹੀ ਕਰਾਂਗੇ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime